ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਅੱਜ ਉਪ ਕਪਤਾਨ ਪੁਲਿਸ ਮਨਜੀਤ ਸਿੰਘ ਨੇ ਪੁਲਿਸ ਪਾਰਟੀ ਸਮੇਤ ਸ਼ਹਿਰ ਦੀਆਂ ਗੈਰ ਆਬਾਦੀ ਵਾਲੀਆਂ ਥਾਵਾਂ, ਜਿਵੇਂ ਕਿ ਸ਼ਮਸ਼ਾਨ ਘਾਟ ਆਦਿ ਵਿੱਚ ਨਸ਼ਾ ਕਰਨ ਵਾਲਿਆਂ ਦੀ ਭਾਲ ਲਈ ਤਲਾਸ਼ੀ ਅਭਿਆਨ ਚਲਾਇਆ। ਇਸ ਮੌਕੇ ਉਪ ਕਪਤਾਨ ਪੁਲਿਸ ਮਨਜੀਤ ਸਿੰਘ ਨੇ ਨਸ਼ੇ ਦੇ ਕਾਰੋਬਾਰ ਨਾਲ ਜੁੜੇ ਲੋਕਾਂ ਨੂੰ ਚੇਤਾਵਨੀ ਦਿੰਦਿਆਂ ਕਿਹਾ ਕਿ ਉਹ ਆਪਣੇ ਇਸ ਕਾਰੋਬਾਰ ਨੂੰ ਛੱਡ ਕੇ ਸਹੀ ਰਸਤੇ ਤੇ ਆ ਜਾਣ, ਨਹੀਂ ਤਾਂ ਉਹਨਾਂ ਨੂੰ ਸਲਾਖਾਂ ਪਿੱਛੇ ਭੇਜ ਦਿੱਤਾ ਜਾਵੇਗਾ। ਹੋਰ ਕੀ ਕਿਹਾ ਉਪ ਕਪਤਾਨ ਨੇ, ਆਓ ਸੁਣਦੇ ਹਾਂ ਇਸ ਰਿਪੋਰਟ ਦੇ ਵਿੱਚ। ਤੁਸੀਂ ਇੱਥੇ ਸ਼ਮਸ਼ਾਨ ਘਾਟ 'ਚ ਹੀ ਰਹਿੰਦੇ ਹੋ?
ਹਾਂਜੀ।
ਔਰ ਅੱਜ ਪੁਲਿਸ ਵੱਲੋਂ ਇੱਥੇ ਰੇਡ ਕੀਤੀ ਗਿਆ ਹੈ। ਕੀ ਦੇਖਦੇ ਹੋਗੇ ਕਿ ਇੱਥੇ ਨਸ਼ੇੜੀ ਪਹਿਲਾਂ ਕਿੰਨੇ ਕੁ ਆਉਂਦੇ ਸੀ ਤੇ ਹੁਣ ਕੀ ਫਰਕ ਹੈ?
ਹੁਣ ਤਾਂ ਜੀ ਬਹੁਤ ਜ਼ਿਆਦਾ ਫਰਕ ਹੈ, ਪਹਿਲਾਂ ਬਹੁਤ ਜ਼ਿਆਦਾ ਆਉਂਦੇ ਸੀ।
ਕੀ ਪਹਿਲਾਂ ਇੱਥੇ ਆ ਕੇ ਨਸ਼ੇੜੀ ਨਸ਼ਾ ਕਰਦੇ ਸੀਗੇ ਜੀ?
ਨਸ਼ਾ ਕਰਦੇ ਸੀ ਜੀ, ਜੇ ਰੋਕਦੇ ਸੀ ਤਾਂ ਸਮਾਂ ਮਾਰਨ ਨੂੰ ਪੈਂਦੇ ਸੀ।
ਤਾਂ ਹੁਣ ਪੁਲਿਸ ਦੀ ਕਾਰਵਾਈ ਨਾਲ ਕੀ ਫਰਕ ਪਿਆ ਜੀ?
ਪੁਲਿਸ ਦੀ ਕਾਰਵਾਈ ਨਾਲ ਫੁੱਲ ਹੀ ਫਰਕ ਪੈ ਗਿਆ ਜੀ। ਹਾਂ।
ਹੁਣ ਕੋਈ ਨਸ਼ੇ ਵਾਲਾ ਆਉਂਦਾ ਨਹੀਂ ਇੱਥੇ?
ਨਾ ਜੀ, ਕੋਈ ਨਸ਼ੇ ਵਾਲਾ ਕਾਸੇ ਵਾਲਾ ਨਹੀਂ ਆਉਂਦਾ ਹੁਣ ਤਾਂ।
ਠੀਕ ਹੈ ਸਰ। ਪੁਲਿਸ ਵੱਲੋਂ ਇਹ ਜਿਹੜਾ ਨਸ਼ਿਆਂ ਨੂੰ ਰੋਕਣ ਲਈ ਅਭਿਆਨ ਚਲਾਇਆ ਜਾ ਰਿਹਾ ਔਰ ਵੱਖ-ਵੱਖ ਥਾਵਾਂ ਦੇ ਉੱਤੇ ਸਰਚ ਆਪਰੇਸ਼ਨ ਚਲਾਇਆ ਗਿਆ ਹੈ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਸਰਦੂਲਗੜ੍ਹ ਸਬ ਡਿਵੀਜ਼ਨ ਦੇ ਵਿੱਚ ਕਸਬਾ ਸਰਦੂਲਗੜ੍ਹ ਦੇ ਆਸੇ-ਪਾਸੇ ਦੇ ਪਿੰਡਾਂ ਦੇ ਵਿੱਚ ਜਿੱਥੇ ਨਸ਼ਾ ਕਰਨ ਵਾਲੇ ਲੁਕ ਛਿਪ ਕੇ ਨਸ਼ੇ ਕਰਦੇ ਸੀ ਅਤੇ ਗੈਰ ਆਬਾਦ ਥਾਵਾਂ ਸੀਗੀਆਂ, ਉਹਨਾਂ ਦੇ ਵਿੱਚ ਅੱਜ ਸਪੈਸ਼ਲ ਤੌਰ ਤੇ ਅਚਨਚੇਤ ਰੇਡ ਕੀਤੀ ਗਈ ਹੈ, ਕਿਉਂਕਿ ਵੱਖ-ਵੱਖ ਪਾਰਟੀਆਂ ਵੱਲੋਂ ਵੱਖ-ਵੱਖ ਥਾਵਾਂ, ਜਿਵੇਂ ਝੰਡਾ ਕਲਾਂ ਦਾ ਕੋਈ ਸਪੌਟ ਸੀ ਇੱਕ, ਆਲੂਪੁਰ ਦਾ, ਸਰਦੂਲਗੜ੍ਹ ਦੇ ਦੋ ਸਪੌਟ ਸੀਗੇ, ਉੱਥੇ ਵੱਖ-ਵੱਖ ਪਾਰਟੀਆਂ ਬਣਾ ਕੇ ਪੁਲਿਸ ਵੱਲੋਂ ਰੇਡ ਕੀਤੀ ਗਈ ਹੈ ਤਾਂ ਜੋ ਨਸ਼ੇੜੀ ਕੋਈ ਲੁਕਵੀਂ ਥਾਂ ਦਾ ਆਸਰਾ ਲੈ ਕੇ ਨਸ਼ਾ ਨਾ ਕਰਨ ਅਤੇ ਲੋਕਾਂ ਨੂੰ ਕੋਈ ਤੰਗ ਨਾ ਕਰਨ।
ਸਰ, ਪਿਛਲੇ ਦਿਨੀਂ ਸਰਦੂਲਗੜ੍ਹ ਏਰੀਏ ਦੇ ਵਿੱਚੋਂ ਕਈ ਕੇਸ ਹੈ ਜਿਹੜੇ ਮਤਲਬ ਚਿੱਟੇ ਦੇ ਸਾਹਮਣੇ ਆਇਆ, ਪੁਲਿਸ ਨੇ ਕਈ ਨਸ਼ਾ ਤਸਕਰਾਂ ਨੂੰ ਫੜਿਆ ਵੀ ਹੈ ਔਰ ਹੋਰ ਵੀ ਕਾਰਵਾਈ ਚੱਲ ਰਹੀ ਹੈ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਨਸ਼ਾ ਤਸਕਰਾਂ ਨੂੰ ਪੁਲਿਸ ਦੀ ਬਾਜ਼ ਅੱਖ ਦੇ ਨਾਲ ਜੋ ਸੀਨੀਅਰ ਅਫਸਰ ਸਾਨੂੰ ਹਦਾਇਤਾਂ ਦਿੰਦੇ ਨੇ ਵੀ ਆਪਾਂ ਨਸ਼ੇ ਨੂੰ ਕਿਸੇ ਵੀ ਤਰ੍ਹਾਂ, ਨਸ਼ੇੜੀ ਨੂੰ ਜਾਂ ਨਸ਼ਾ ਵੇਚਣ ਵਾਲੇ ਨੂੰ ਕਿਸੇ ਵੀ ਹਾਲਤ ਦੇ ਵਿੱਚ ਸਪੇਅਰ ਨਹੀਂ ਕਰਨਾ। ਇਸੇ ਦੇ ਤਹਿਤ ਚੱਲਦੇ ਹੋਏ ਸਾਡੇ ਵੱਲੋਂ, ਸਾਡੀ ਪੁਲਿਸ ਵੱਲੋਂ ਵੱਖ-ਵੱਖ ਰੇਡਾਂ ਕਰਕੇ ਜੋ ਦੋਸ਼ੀ ਨੇ ਉਹਨਾਂ ਨੂੰ ਫੜ ਕੇ ਜੇਲ੍ਹਾਂ ਦੇ ਵਿੱਚ ਭੇਜਿਆ ਜਾ ਰਿਹਾ ਹੈ ਜੀ।
ਸਰ, ਅੱਜ ਦੀ ਰੇਡ ਦੇ ਵਿੱਚ ਕੋਈ ਇਹੋ ਜਿਹਾ ਕੇਸ ਸਾਹਮਣੇ ਆਇਆ ਹੈਗਾ ਜੀ?
ਨਹੀਂ, ਅੱਜ ਦੀ ਰੇਡ ਸਾਡੀ ਚੱਲ ਰਹੀ ਹੈ ਵੱਖ-ਵੱਖ ਥਾਵਾਂ ਤੇ। ਜੇਕਰ ਨਸ਼ੇ ਦੇ ਕੋਈ ਫੜਿਆ ਗਿਆ ਤਾਂ ਜ਼ਰੂਰ ਤੁਹਾਡੇ ਧਿਆਨ 'ਚ ਲਿਆਂਦਾ ਜਾਊਗਾ ਜੀ।
ਸਰ, ਕੀ ਜਿਹੜੇ ਨਸ਼ੇ ਨਾਲ ਜੁੜੇ ਹੋਏ, ਨਸ਼ੇ ਦਾ ਕਾਰੋਬਾਰ ਕਰਨ ਵਾਲੇ ਹੈ, ਉਹਨਾਂ ਨੂੰ ਕੀ ਤੁਸੀਂ ਮੈਸੇਜ ਦੇਣਾ ਚਾਹੋਗੇ?
ਮੈਸੇਜ ਤਾਂ ਇਹੀ ਹੈ ਜੀ ਵੀ ਉਹ ਇਹ ਕੰਮ ਆਪਦਾ ਬੰਦ ਕਰ ਦੇਣ। ਬਹੁਤ ਬੰਦੇ ਨੇ ਜਿਹੜੇ ਬੰਦ ਕਰ ਚੁੱਕੇ ਨੇ ਕੰਮ ਇਹ, ਜਾਂ ਉਹਨਾਂ ਆਪਦੀ ਅਸਲ ਜਗ੍ਹਾ ਤੇ ਪਹੁੰਚ ਗਏ ਨੇ।
ਠੀਕ ਹੈ ਜੀ।